ਪੰਜਾਬੀ ਸੱਭਿਆਚਾਰ ਤੇ ਪੰਜਾਬੀ ਵਿਰਸਾ ਜਿਸ ਨੇ ਆਪਣੀ ਵਡਮੁੱਲੀ ਪਹਿਚਾਣ ਪੂਰੇ ਵਿਸ਼ਵ ਭਰ ਦੇ ਅੰਦਰ ਬਣਾਈ ਹੈ, ਪਰ ਅਜੋਕੀ ਗਾਇਕੀ ਦੇ ਵਿਰਸੇ ਨੂੰ ਜੋੜਨ ਦੀ ਬਜਾਏ ਹਥਿਆਰਾਂ ਸ਼ਰਾਬ ਨਾਲ ਜੋੜ ਦਿੱਤਾ ਹੈ। ਅੱਜ ਦੇ ਗਾਇਕ ਅਤੇ ਆਪਣੇ ਗਾਣਿਆਂ 'ਚ ਸ਼ਰਾਬ ਅਤੇ ਹਥਿਆਰਾਂ ਨੂੰ ਪ੍ਰਫੁੱਲਿਤ ਕਰ ਰਹੇ ਨੇ। ਅਜਿਹੇ ਗਾਇਕਾਂ ਦੇ ਖਿਲਾਫ ਪਿਛਲੇ ਲੰਬੇ ਸਮੇਂ ਤੋਂ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਆਪਣੀ ਆਵਾਜ਼ ਬੁਲੰਦ ਕਰਕੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੇ ਤਹਿਤ ਨਾਭਾ ਵਿਖੇ ਪਹੁੰਚੇ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਨੇ ਵੱਲੋਂ ਪੰਜਾਬੀ ਲੋਕ ਗਾਇਕ Harjit harman ਦੇ ਘਰ ਦੇ ਬਾਹਰ ਸਿਰ ਤੇ ਫਲੈਕਸ ਬੋਰਡ ਰੱਖ ਕੇ ਆਪਣਾ ਰੋਸ ਜਤਾਉਣ ਪਹੁੰਚੇ ਨੇ। ਉਹਨਾਂ ਕਿਹਾ ਹੈ ਕਿ ਜੋ karan aujla ਤੇ Harjit harman ਨੇ ਗਾਣਾ ਜੋ ਗਾਣਾ ਸ਼ਰਾਬ ਨਾਲ ਸੰਬੰਧਿਤ ਆ ਰਿਹਾ ਹੈ, ਉਸ ਨੂੰ ਰੋਕਣ ਦੇ ਲਈ ਆਇਆ। ਪੰਡਿਤ ਰਾਓ ਨੇ ਕਿਹਾ ਹੈ ਕਿ ਜੋ Harjit harman ਇੱਕ ਚੰਗੇ ਲੋਕ ਗਾਇਕ ਨੇ, ਜਿਨ੍ਹਾਂ ਨੇ ਚੰਗੀ ਗਾਇਕੀ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਉਹਨਾਂ ਨੂੰ ਅਪੀਲ ਕਰਦਾ ਤੇ ਇੱਕ ਚਿੱਠੀ ਹਰਮਨ ਹਰਜੀਤ ਦੇ ਨਾਮ ਲਿਖ ਕੇ ਜਾ ਰਿਹਾ ਤਾਂ ਜੋ ਉਹ ਅਜਿਹੇ ਸਿੰਗਰ ਤੋਂ ਆਪਣੀ ਦੂਰੀ ਬਣਾ ਕੇ ਰੱਖਣ ਜੋ ਸ਼ਰਾਬ ਅਤੇ ਹਥਿਆਰਾਂ ਨੂੰ ਪ੍ਰਫੁੱਲਿਤ ਕਰਦੇ ਹੋਣ। ਜ਼ਿਕਰਯੋਗ ਹੈ ਕਿ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਜੋ ਬੱਸ ਦੇ ਜ਼ਰੀਏ ਚੰਡੀਗੜ੍ਹ ਤੋਂ ਨਾਭਾ ਪਹੁੰਚੇ ਨੇ, ਨਾਭਾ ਬੱਸ ਸਟੈਂਡ ਤੋਂ ਫਲੈਕਸ ਬੋਰਡ ਸਿਰ ਤੇ ਰੱਖ ਕੇ Harjit harman ਦੀ ਕੋਠੀ ਵੱਲ ਪੁੱਜੇ ਨੇ।
ਤੜਕੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਇਸ ਪਵਿੱਤਰ ਪੰਜਾਬੀ ਧਰਤੀ ਤੇ ਲੋਕ ਸ੍ਰੀ ਜਪਜੀ ਸਾਹਿਬ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਆਸਾ ਦੀ ਵਾਰ ਦਾ ਪਾਠ ਕਰਦੇ ਨੇ। ਪਰ ਕੁਛ ਲੋਕ ਤੜਕੇ ਉੱਠ ਕੇ ਖਾਂਦੇ ਅਫੀਮ ਕੁੜੇ ਗਾਉਣ ਵਾਲੇ karan aujla ਵਰਗੇ ਲੋਕ ਸਾਡੇ ਪੰਜਾਬੀ ਵਿਰਾਸਤ, ਪੰਜਾਬੀ ਸੱਭਿਆਚਾਰ, ਪੰਜਾਬੀ ਭਾਸ਼ਾ ਦੀ ਸੱਤਿਆਨਾਸ਼ ਕਰ ਰਹੇ ਨੇ। karan aujla ਇੱਕ ਅਪਰਾਧੀ, ਇੱਕ ਕਤਲਕਾਰ ਨੇ ਸੱਭਿਆਚਾਰ ਦੇ। ਇਹੋ ਜਿਹਾ ਵਿਅਕਤੀ ਨਾਲ ਰਲ ਕੇ ਇੱਕ ਸੰਜੀਦਾ ਵਿਅਕਤੀ, ਕਮਾਲ ਦਾ ਕਲਾਕਾਰ, ਕਮਾਲ ਦਾ ਬੁੱਧੀਜੀਵੀ, ਕਮਾਲ ਦਾ ਵਿਅਕਤੀ ਸਾਡਾ Harjit harman, ਜਿਨ੍ਹਾਂ ਨੂੰ ਸਾਡੇ ਕਰਨਾਟਕਾ ਦੇ ਲੋਕ ਵੀ ਪਿਆਰ ਕਰਦੇ ਨੇ, ਉਹਨਾਂ ਦੇ ਨਾਲ karan aujla ਨਾਲ ਰਲ ਮਿਲ ਕੇ ਇੱਕ ਸ਼ਰਾਬ ਦਾ ਗਾਣਾ ਕੱਢ ਰਹੇ ਨੇ। Harjit harman ਸਾਹਿਬ ਨੂੰ ਮੈਂ ਬੇਨਤੀ ਕਰਦਾ ਏ, karan aujla ਨਾਲ ਮਿਲ ਕੇ ਕੋਈ ਵੀ ਗਾਣਾ ਨਾ ਕੱਢੋ। ਭਾਵੇਂ ਤੁਹਾਡੀ ਸ਼ਬਦਾਵਲੀ ਸਹੀ ਹੋਣ ਗਾਣੇ ਦੇ ਵਿੱਚ, ਭਾਵੇਂ ਤੁਹਾਡੀ ਵੱਲ ਕੋਈ ਗਲਤ ਵ- ਸ਼ਬਦ ਦੀ ਵਰਤਾਵਲੀ ਨਾ ਹੋਵੇ, ਫਿਰ ਵੀ karan aujla ਨਾਲ ਰਲ ਕੇ ਗਾਣਾ ਕੱਢਣਾ ਹੀ ਗਲਤੀ ਹੋਏਗੀ। ਇਸ ਲਈ ਮੈਂ ਬੇਨਤੀ ਕਰਨ ਲਈ ਅ, ਸਾਡੇ ਹਰਜ Harjit harman ਸਾਹਿਬ ਦੇ ਘਰ ਪਹੁੰਚਿਆ ਜੀ। ਮੈਂ ਬੇਨਤੀ ਕਰਾਂਗਾ ਹੋਰ ਇੱਕ ਵਾਰ ਅ, ਤੁਹਾਡੇ ਰਾਹੀਂ ਕਿ ਅ, ਸਦਬੁੱਧੀ ਦੇਵੇ ਸਾਡੇ ਹਰ Harjit harman ਸਾਹਿਬ ਨੂੰ, ਇਸ ਗਾਣੇ ਗਾਉਣ ਤੋਂ ਰੋਕਿਆ ਜਾਵੇ ਸਾਰੇ ਪੰਜਾਬੀ ਲੋਕ ਰਲ ਮਿਲ ਕੇ, ਕਿਉਂਕਿ ਪੰਜਾਬ ਦੇ ਵਿੱਚ ਕੁਝ ਲੋਕ ਹੀ ਰਹਿ ਗਏ ਚੰਗੇ ਗਾਉਣ ਵਾਲੇ, ਉਹਦੇ ਵਿੱਚ Harjit harman ਦਾ ਨਾਮ ਸਭ ਤੋਂ ਉੱਪਰ ਆਉਂਦਾ ਹੈ।
ਉਹ ਹਰਮਨ ਸਾਹਿਬ ਤਾਂ ਆਪ ਬਹੁਤ ਵਧੀਆ ਗਾਇਕੀ ਹੈ, ਖੁਦ ਬ- ਬਹੁਤ ਵਧੀਆ ਇਨਸਾਨ ਹੈ।
ਲੱਗਦਾ ਵੀ ਇਹ ਚੀਜ਼ਾਂ ਤੋਂ ਅਵਾਇਡ ਕਰਨਗੇ ਉਹ?
ਜ਼ਰੂਰ ਕਰਨਗੇ। ਮੈਂ ਕਰਨਾਟਕ ਤੋਂ ਇੱਥੇ ਆ ਕੇ ਪੰਜਾਬੀ ਭਾਸ਼ਾ ਸਿੱਖ ਕੇ ਪੰਜਾਬੀ ਭਾਸ਼ਾ ਦੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਸ੍ਰੀ ਜਪਜੀ ਸਾਹਿਬ ਦਾ ਕੰਨੜ ਵਿੱਚ ਅਨੁਵਾਦ ਕਰਦਾ ਹੈ। ਮੈਂ ਬੇਨਤੀ ਕਰਦਾ ਇਹ ਸਾਰੇ ਪੰਜਾਬੀ ਭਾਸ਼ਾ ਨੂੰ ਸਤਿਕਾਰ ਕਰਦੇ ਹੋਏ ਤੁਸੀਂ karan aujla ਨਾਲ ਰਲ ਮਿਲ ਕੇ ਇਹ ਸ਼ਰਾਬ ਦੀ ਗਾਣਾ ਦੇ ਵਿੱਚ ਆਵਾਜ਼ ਨਾ ਦਿਓ, ਤੁਹਾਡੀ ਚਿੱਤਰੀਕਰਨ ਨਾ ਹੋਵੇ, ਤਾਂ ਕਿ ਸਮਾਜ ਦੇ ਵਿੱਚ ਸੰਦੇਸ਼ ਜਾਵੇ ਕਿ ਚੰਗੇ ਕਲਾਕਾਰ ਸਮਝੌਤਾ ਨਹੀਂ ਕਰਨਗੇ। ਸਾਡੇ ਪ- Harjit Harman ਸਮਝੌਤਾ ਨਹੀਂ ਕਰਨਗੇ, ਭਾਵੇਂ ਕੁਝ ਵੀ ਹੋਵੇ।
ਤੁਸੀਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਪੰਜਾਬੀਅਤ ਨੂੰ ਬਚਾਉਣ ਵਾਸਤੇ। ਕਾਫੀ ਜਗ੍ਹਾ ਜਿਹੜੇ ਬੋਰਡ ਵੀ ਇੰਗਲਿਸ਼ 'ਚ ਜਿਹੜੇ ਪੰਜਾਬੀ 'ਚ ਕੀਤੇ ਗਏ ਆ। ਲੱਗਦਾ ਵੀ ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦੀ ਪਹਿਲ ਕਰਨੀ ਚਾਹੀਦੀ ਇਸ ਚੀਜ਼ਾਂ ਦੀ।
ਜ਼ਰੂਰ ਜ਼ਰੂਰ, ਪੰਜਾਬ ਸਰਕਾਰ ਪੰਜਾਬ ਸਰਕਾਰ ਜ਼ਰੂਰ ਕੰਮ ਕਰੇਗੀ। ਪੰਜਾਬ ਸਰਕਾਰ ਨੇ ਇੱਕ ਸੱਭਿਆਚਾਰਕ ਨੀਤੀ ਵੀ ਕੱਢਿਆ ਹੈ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਚੰਗੇ ਕਲਾਕਾਰ, ਚੰਗੇ ਗਾਇਕ, ਸੱਭਿਆਚਾਰ ਨੂੰ ਉਤਸ਼ਾਹ ਕਰਨ ਵਾਲੇ ਗਾਇਕ ਨੂੰ ਉਤਸ਼ਾਹਿਤ ਕੀਤਾ ਜਾਵੇਗਾ। Harjit Harman ਸਾਹਿਬ ਵਰਗੇ ਦੇ ਲੋਕਾਂ ਦਾ ਸਨਮਾਨ ਹੋਏਗੀ। ਜੇਕਰ ਤੁਸੀਂ karan aujla ਨਾਲ ਰਲ ਮਿਲ ਕੇ ਗਾਣਾ ਗਾਓਗੇ, ਤੁਹਾਨੂੰ ਨਾ ਨਾ ਸਿਰਫ ਪ- ਪੰਜਾਬ ਸਰਕਾਰ ਵੱਲੋਂ ਅਵਾਰਡ ਮਿਲੇਗੀ, ਨਾ ਨਾ ਹੀ ਰਾਸ਼ਟਰ ਪ੍ਰਸ਼ਸਤੀ ਮਿਲ ਸ ਨਹੀਂ ਮਿਲੇਗੀ। ਮੈਂ ਖੁਦ ਕੱਲ੍ਹ Harjit Harman ਸਾਹਿਬ ਨੂੰ ਪਦਮਾ ਅਵਾਰਡ ਲਈ ਰਿਕਮੈਂਡ ਕਰਨਾ ਸੀ, ਪਰ ਦੱਸੋ ਮੈਨੂੰ, ਸ਼ਰਾਬ ਗਾਣੇ ਦੇ ਵਿੱਚ ਜੇ ਹਿੱਸਾ ਲਓਗੇ ਤਾਂ ਪਦਮਾ ਅਵਾਰਡ ਦੇ ਵਿੱਚ ਮੈਂ ਕਿਵੇਂ ਰਿਕਮੈਂਡ ਕਰ ਸਕਦਾ Harjit Harman ਨੂੰ?
ਹਰਮਨ ਸਾਹਿਬ, ਆਪ ਤਾਂ ਖੁਦ ਕਿਤੇ ਬਾਹਰ ਹੈ।